ਤਾਂ ਇਹ ਜਾਣਕਾਰੀ ਆਈ ਹੈ ਜੀ ਕਬੂਤਰਬਾਜ਼ੀ ਨੂੰ ਲੈ ਕੇ। ਤਾਂ ਅਗਰ ਹੁਣ ਤੁਸੀਂ ਕਬੂਤਰਬਾਜ਼ੀ ਕਰਦੇ ਫੜੇ ਗਏ, ਆਪਾਂ ਪਿੰਡਾਂ ਦੇ ਵਿੱਚ ਬਾਜ਼ੀ ਕਹਿ ਦਿੰਦੇ ਆ ਵੀ ਕਬੂਤਰਾਂ ਦੀ ਬਾਜ਼ੀ ਹੈ, ਤਾਂ ਉਹਨਾਂ ਨੂੰ ਕਬੂਤਰ ਦੌੜ ਆ ਜਿਹੜੀ ਕਹਿੰਦੇ ਆ। ਜੇ ਇਹਨੂੰ ਤੁਸੀਂ ਕਰਵਾਉਂਦੇ ਪਾਏ ਗਏ ਤਾਂ ਤੁਹਾਨੂੰ ਜਿਹੜੀ ਸਜ਼ਾ ਹੋਊ, ਜੇਲ੍ਹ ਜਾਣਾ ਪੈ ਸਕਦਾ ਹੈ, ਤੁਹਾਡੇ ਤੇ ਪਰਚਾ ਵੀ ਜਿਹੜਾ ਹੋਊਗਾ। ਅਸਲ ਪੂਰੀ ਜਾਣਕਾਰੀ ਕੀ ਹੈ, ਤੁਹਾਨੂੰ ਪਿੰਡਾਂ ਦੇ, ਜ਼ਿਲ੍ਹਿਆਂ ਦੇ ਤੇ ਤਰੀਕਾਂ ਵੀ ਦੱਸਾਂਗੇ ਕਿੱਥੇ ਕਿੱਥੇ ਇਹ ਕਬੂਤਰਾਂ ਦੀ ਬਾਜ਼ੀ ਹੈ ਜਿਹੜੀ ਰੋਕੀ ਗਈ ਹੈ, ਜੋ ਨਿਯਮਾਂ ਦੀ ਉਲੰਘਣਾ ਕਰਕੇ ਕਰਵਾਈ ਜਾ ਰਹੀ ਸੀ। ਤਾਂ ਪੇਟਾ ਦੇ ਵੱਲੋਂ ਇਹ ਸਾਰਾ ਉਪਰਾਲਾ ਜਿਹੜਾ ਕੀਤਾ ਗਿਆ ਹੈ। ਪੇਟਾ ਹੈ ਕੀ ਹੈ? ਇਹਦਾ ਪੂਰਾ ਨਾਮ ਹੈ ਜਿਹੜਾ People for the Ethical Treatment of Animals, ਇੱਕ ਤਰ੍ਹਾਂ ਦੀ ਆਪਾਂ ਸੰਸਥਾ ਕਹਿ ਦੋ, ਐਨੀਮਲਾਂ ਦੀ ਜਿਹੜੀ ਸੰਸਥਾ ਹੈ। ਤਾਂ ਇਸ ਨੇ ਜਿਹੜੇ ਲੋਕ ਕਬੂਤਰਬਾਜ਼ੀ ਕਰਵਾਉਂਦੇ ਸੀ ਤਾਂ ਉਹਨਾਂ ਤੇ ਰੋਕ ਹੈ ਜਿਹੜੀ ਉਹ ਲਗਵਾਈ ਹੈ। ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਘੱਟੋ ਘੱਟ 20 ਤੋਂ ਲੈ ਕੇ 33 ਤੱਕ ਇਹਨਾਂ ਜ਼ਿਲ੍ਹਿਆਂ ਦੀ ਗਿਣਤੀ ਹੈ ਜਿੱਥੇ ਇਹ ਕਬੂਤਰਬਾਜ਼ੀ ਇਹਨਾਂ ਨੇ ਜਿਹੜੀ ਰੋਕੀ ਹੈ। ਅਤੇ ਅੱਗੇ ਇਹਨਾਂ ਨੇ ਇਹ ਵੀ ਚੇਤਾਵਨੀ ਦਿੱਤੀ ਹੈ ਪੇਟਾ ਨੇ ਵੀ ਜੇ ਕੋਈ ਭਵਿੱਖ ਦੇ ਵਿੱਚ ਕਬੂਤਰਬਾਜ਼ੀ ਕਰਵਾਏਗਾ, ਉਹਨਾਂ ਨੂੰ ਪਤਾ ਲੱਗਦਾ ਹੈ ਤਾਂ ਨਾਲ ਦੀ ਨਾਲ ਉਹ ਉਹਨਾਂ ਤੇ ਕਾਰਵਾਈ ਜਿਹੜੀ ਕਰਵਾਉਣਗੇ। ਜੇ ਕੋਈ ਸਾਨੂੰ ਜਾਣਕਾਰੀ ਦਿੰਦਾ ਹੈ ਵੀ ਇਸ ਪਿੰਡ ਦੇ ਵਿੱਚ ਕਬੂਤਰਬਾਜ਼ੀ ਹੋ ਰਹੀ ਹੈ ਤਾਂ ਅਸੀਂ ਖੁਦ ਆ ਕੇ ਉਹਨਾਂ ਤੇ ਕਾਰਵਾਈ ਹੈ ਜਿਹੜੀ ਕਰਵਾਵਾਂਗੇ ਪੁਲਿਸ ਦੀ ਸਹਾਇਤਾ ਦੇ ਨਾਲ, ਕਿਉਂਕਿ ਇਸ ਦਾ ਮੰਨਣਾ ਹੈ, ਇਸ ਸੰਸਥਾ ਦਾ ਮੰਨਣਾ ਹੈ ਕਿ ਜਿਹੜੇ ਲੋਕ ਨੇ ਬਾਜੀ ਵਾਲੇ ਨੇ, ਜਿਹੜੇ ਬਾਜੀ ਵਾਸਤੇ ਕਬੂਤਰ ਰੱਖਦੇ ਆ, ਉਹ ਉਹਨਾਂ ਨੂੰ ਤੰਗ ਪਿੰਜਰਿਆਂ ਦੇ ਵਿੱਚ ਰੱਖਦੇ ਆ, ਉਹਨਾਂ ਦੀ ਆਜ਼ਾਦੀ ਖੋਹ ਲੈਂਦੇ ਆ ਤੇ ਪ੍ਰਾਈਜ਼ ਜਿੱਤਣ ਵਾਸਤੇ ਉਹਨਾਂ ਕਬੂਤਰਾਂ ਨੂੰ, ਉਹਨਾਂ ਬੇਜ਼ਬਾਨਾਂ ਨੂੰ ਨਸ਼ੀਲੇ ਪਦਾਰਥ ਹੈ ਜਿਹੜੇ ਦਿੰਦੇ ਆ, ਜੋ ਇਹ ਇੱਕ ਇਹਨਾਂ ਬੇਜ਼ਬਾਨਾਂ ਦੇ ਜਿਹੜਾ ਖਿਲਾਫ ਹੈ। ਸੋ ਉਹ ਇਹ ਚੀਜ਼ਾਂ ਜਿਹੜੀਆਂ ਨਹੀਂ ਹੁਣ ਦੇਖਣਗੇ ਤੇ ਨਾ ਹੀ ਕੋਈ ਟੂਰਨਾਮੈਂਟ ਹੈ ਜਿਹੜਾ ਇਹ ਹੋਣ ਦੇਣਗੇ, ਜੋ ਵੀ ਕਬੂਤਰਬਾਜ਼ੀ ਦੀ ਦੌੜ ਹੈ ਜਿਹੜੀ ਕਰਾਉਂਦਾ ਹੈ। ਤਾਂ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਇਹਨਾਂ ਨੇ ਸਫਲਤਾ ਪ੍ਰਾਪਤ ਕੀਤੀ ਹੈ ਜਿੱਥੇ ਕਬੂਤਰਬਾਜ਼ੀ ਜਿਹੜੀ ਰੋਕ ਦਿੱਤੀ ਗਈ, ਕਿਹੜਾ ਪਿੰਡ ਸੀ, ਕਿਹੜਾ ਜ਼ਿਲ੍ਹਾ ਸੀ ਤੇ ਕਿੰਨੀ ਤਰੀਕ ਨੂੰ ਉੱਥੇ ਕਬੂਤਰਾਂ ਦੀ ਬਾਜ਼ੀ ਹੈ ਜਿਹੜੀ ਹੋਣੀ ਸੀ, ਤਾਂ ਇਹ ਜਾਣਕਾਰੀ ਜਿਹੜੀ ਤੁਹਾਨੂੰ ਦਿੰਦੇ ਆ। ਤਾਂ ਪਹਿਲਾ ਪਿੰਡ ਆ ਗਿਆ ਜੀ ਬਹਿਲੋਲਪੁਰ ਮੋਹਾਲੀ ਦੇ ਵਿੱਚ। ਇੱਥੇ ਕਬੂਤਰਬਾਜ਼ੀ ਹੋਣੀ ਸੀ 23 ਮਾਰਚ 2025। ਇਹ ਤਰੀਕ ਮੈਂਸ਼ਨ ਕੀਤੀ ਹੈ ਕਬੂਤਰਬਾਜ਼ੀ ਦੀ ਲਾ ਲਓ ਜਾਂ ਫਿਰ ਜਾਂ ਇਹਨਾਂ ਨੇ ਅੱਗੇ ਜਿਹੜਾ ਰੱਖਣੀ ਹੋਣੀ ਬਾਜ਼ੀ ਆਹ ਤਰੀਕ ਨੂੰ, ਜਾਂ ਕਾਰਵਾਈ ਲਾ ਲਓ ਵੀ ਆਹ ਤਰੀਕ ਨੂੰ ਕਾਰਵਾਈ ਹੋਈ ਹੈ। ਤਾਂ ਅੱਗੇ ਛਾਂਜਲੀ ਸੰਗਰੂਰ 28 ਅਪ੍ਰੈਲ 2025। ਫਿਰ ਆ ਗਿਆ ਰਾਏਪੁਰ ਖੁਰਦ ਚੰਡੀਗੜ੍ਹ 11 ਮਈ 2025। ਫਿਰ ਆ ਗਿਆ ਜੀ ਭੂਆ ਖੇੜੀ ਫਤਿਹਗੜ੍ਹ ਸਾਹਿਬ 11 ਮਈ 2025। ਫਿਰ ਆ ਗਿਆ ਨਾਹਲ ਖੁਰਦ ਸੰਗਰੂਰ 13 ਮਈ 2025। ਫਿਰ ਆ ਗਿਆ ਜੀ ਖਾਨਗੜ੍ਹ ਜ਼ਿਲ੍ਹਾ ਮਾਨਸਾ 14 ਮਈ 2025। ਇਸ ਤੋਂ ਬਾਅਦ ਆ ਗਿਆ ਜੀ ਗੁਰੂਸਰ ਜਾਗੋ ਤਲਵੰਡੀ ਸਾਬੋ ਬਠਿੰਡਾ 15 ਮਈ 2025। ਆਨੰਦਗੜ੍ਹ ਆ ਗਿਆ ਮੁਕਤਸਰ ਜ਼ਿਲ੍ਹੇ 'ਚ 15 ਮਈ 2025। ਕੋਟਲੀ ਥਾਨ ਸਿੰਘ ਜ਼ਿਲ੍ਹਾ ਜਲੰਧਰ, ਇਹਦੀ ਤਰੀਕ ਸੀਗੀ 16 ਮਈ 2025। ਬੋਹਰਾ ਐਸਬੀਐਸ ਨਗਰ, ਤਰੀਕ ਸੀਗੀ 17 ਮਈ 2025। ਬੱਛੂਆਣਾ ਜ਼ਿਲ੍ਹਾ ਮਾਨਸਾ 17 ਮਈ 2025। ਬਾਅਦ ਆ ਗਿਆ ਕਰਨਾਨਾ ਐਸਬੀਐਸ ਨਗਰ 18 ਮਈ 2025। ਅੰਬਾਲਾ ਹਰਿਆਣਾ 18 ਮਈ 2025। ਨਾਨੂ ਮਾਜਰਾ ਮੋਹਾਲੀ 20 ਮਈ 2025। ਇਸ ਤੋਂ ਬਾਅਦ ਆ ਗਿਆ ਇਬਰਾਹਿਮਪੁਰ ਐਸਬੀਐਸ ਨਗਰ ਇਹਦੀ ਜਿਹੜੀ ਤਰੀਕ ਸੀ ਉਹ 20 ਮਈ 2025 ਸੀ। ਇਸ ਤੋਂ ਬਾਅਦ ਆ ਗਿਆ ਕਕੜਾਲਾ ਖੁਰਦ ਸਮਰਾਲਾ, ਤਾਂ ਇਹਦੇ ਵਿੱਚ ਜਿਹੜੀ ਤਰੀਕ ਸੀ 20 ਮਈ 2025 ਸੀ। ਇਸ ਤੋਂ ਬਾਅਦ ਆ ਗਿਆ ਮਾਧੋਪੁਰ ਕਲਾਂ ਕਪੂਰਥਲਾ, ਤਾਂ ਇਹਦੀ ਤਰੀਕ ਸੀ ਜਿਹੜੀ 20 ਮਈ 2025 ਸੀ। ਫਿਰ ਆ ਗਿਆ ਜੀ ਸਿੰਘੋ ਬਠਿੰਡਾ ਜ਼ਿਲ੍ਹੇ ਵਿੱਚ, ਇਹਦੀ ਤਰੀਕ ਸੀ ਜਿਹੜੀ 21 ਮਈ 2025 ਸੀ। ਇਸ ਤੋਂ ਬਾਅਦ ਦਰਵੇਸ਼ ਕਪੂਰਥਲਾ 22 ਮਈ 2025। ਫਿਰ ਆ ਗਿਆ ਜੀ ਮਾਗੇਖੀ ਜ਼ਿਲ੍ਹਾ ਜਲੰਧਰ 23 ਮਈ 2025। ਫਿਰ ਆ ਗਿਆ ਜੀ ਘੁਰੇਲੀ ਜ਼ਿਲ੍ਹਾ ਬਠਿੰਡਾ, ਤਾਂ ਇਹਦੀ ਤਰੀਕ ਸੀ ਜਿਹੜੀ 23 ਮਈ 2025 ਸੀ। ਫਿਰ ਆ ਗਿਆ ਜੀ ਬਖਸ਼ੀਵਾਲਾ ਜ਼ਿਲ੍ਹਾ ਮੋਗਾ ਤੇ ਤਰੀਕ ਸੀਗੀ 23 ਮਈ 2025। ਫਿਰ ਆ ਗਿਆ ਜੀ ਰਾਮਗੜ੍ਹ ਸੰਗਰੂਰ, ਇਹਦੀ ਤਰੀਕ ਸੀਗੀ 23 ਮਈ 2025। ਫਿਰ ਆ ਗਿਆ ਜੀ ਮੂਮ ਜ਼ਿਲ੍ਹਾ ਬਰਨਾਲਾ, ਇਹਦੀ ਤਰੀਕ ਆ ਗਈ 25 ਮਈ 2025। ਫਿਰ ਆ ਗਿਆ ਰਾਮਨਗਰ ਜ਼ਿਲ੍ਹਾ ਮੁਕਤਸਰ 25 ਮਈ 2025। ਦੁੱਗਣ ਜ਼ਿਲ੍ਹਾ ਕਪੂਰਥਲਾ 27 ਮਈ 2025। ਫਿਰ ਆ ਗਿਆ ਜੀ ਸਾਨੀਪੁਰ ਫਤਿਹਗੜ੍ਹ ਸਾਹਿਬ 28 ਮਈ 2025। ਫਤਿਹਪੁਰ ਆਰੀਅਨ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਆ ਗਿਆ, ਇੱਥੇ ਤਰੀਕ ਸੀ 29 ਮਈ 2025। ਫਿਰ ਆ ਗਿਆ ਜੀ ਮੱਲੀਆਂ ਜ਼ਿਲ੍ਹਾ ਜਲੰਧਰ 31 ਮਈ 2025। ਫਿਰ ਆ ਗਿਆ ਜੀ ਮੱਲਾ ਲੁਧਿਆਣਾ 31 ਮਈ 2025। ਫਿਰ ਆ ਗਿਆ ਜੀ ਰੁਪਾਲ ਹੇੜੀ ਫਤਿਹਗੜ੍ਹ ਸਾਹਿਬ 1 ਜੂਨ 2025। ਫਿਰ ਆ ਗਿਆ ਜੀ ਭੁੱਟਾ ਲੁਧਿਆਣਾ 1 ਜੂਨ 2025। ਇਸ ਤੋਂ ਬਾਅਦ ਆ ਗਿਆ ਬਖਸ਼ੀਵਾਲਾ ਸੰਗਰੂਰ 1 ਜੂਨ 2025। ਤਾਂ ਇਹਨਾਂ ਜ਼ਿਲ੍ਹਿਆਂ ਦੇ ਇਹਨਾਂ ਪਿੰਡਾਂ ਦੇ ਵਿੱਚ ਇਹ ਤਰੀਕਾਂ ਨੂੰ ਇੱਥੇ ਕਬੂਤਰਬਾਜ਼ੀ ਤੇ ਜਿਹੜੀ ਪਾਬੰਦੀ ਹੈ ਉਹ ਲਗਾਈ ਗਈ ਹੈ। ਤਾਂ ਅੱਗੇ ਹੁਣ ਇਹ ਤੁਹਾਡੇ ਹੱਥ ਹੈ ਵੀ ਤੁਸੀਂ ਕਬੂਤਰਬਾਜ਼ੀ ਕਰਾਉਣੀ ਹੈ ਜਾਂ ਫਿਰ ਨਹੀਂ। ਅਗਰ ਇਸ ਪੇਟਾਂ ਨੂੰ ਪਤਾ ਲੱਗ ਗਿਆ ਤਾਂ ਤੁਹਾਡੇ ਤੇ ਜਿਹੜੀ ਕਾਰਵਾਈ ਹੋਵੇਗੀ 100% ਹੋਵੇਗੀ।